ਬਟਾਲਾ ਵਿੱਚ ਦੇਰ ਰਾਤ ਨੌਂ ਵਜੇ ਦੇ ਕਰੀਬ ਪ੍ਰਸਿੱਧ ਕੱਪੜਾ ਵਪਾਰੀ ਦੀ ਮਾਤਾ, ਜੋ ਕਿ ਦੁਕਾਨ ਦੇ ਦਿਨ ਭਰ ਦੀ ਸੇਲ ਦੀ ਰਕਮ ਨੂੰ ਲੈ ਕੇ ਆਪਣੀ ਸਕੂਟਰੀ ਤੇ ਘਰ ਪਰਤ ਰਹੀ ਸੀ, ਦੇ ਕੋਲੋਂ ਕਾਰ ਸਵਾਰ ਚਾਰ ਦੇ ਕਰੀਬ ਅਣਪਛਾਤੇ ਹਥਿਆਰਬੰਦ ਲੁਟੇਰਿਆਂ ਵੱਲੋਂ ਪਿਸਤੌਲ ਦੀ ਨੋਕ ਤੇ ਚਾਰ ਲੱਖ ਤੋਂ ਵੱਧ ਦੀ ਰਕਮ ਲੁੱਟ ਕੇ ਰਾਤ ਦੇ ਹਨੇਰੇ ਵਿੱਚ ਆਸਾਨੀ ਨਾਲ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਉੱਥੇ ਹੀ ਪੁਲਿਸ ਦੇ ਵੱਡੇ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਗਈ ਹੈ। ਬਟਾਲਾ ਦੇ ਪੌਸ਼ ਇਲਾਕੇ ਗਣਪਤੀ ਇਨਕਲੇਵ ਵਿੱਚ ਦੇਰ ਸ਼ਾਮ ਗੱਡੀ 'ਚ ਆਏ ਚਾਰ ਹਥਿਆਰਬੰਦ ਨੌਜਵਾਨਾਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਬਟਾਲਾ ਦੇ ਮਸ਼ਹੂਰ ਕੱਪੜਾ ਵਪਾਰੀ ਭੂਸ਼ਣ ਦੀ ਹੱਟੀ ਤੇ ਮਾਲਕ ਵਿਜੇ ਮਹਾਜਨ ਨੇ ਦੱਸਿਆ ਹੈ ਕਿ ਉਸ ਦੀ ਮਾਤਾ ਮਧੂ ਭੂਸ਼ਣ ਰੋਜ਼ਾਨਾ ਦੀ ਤਰ੍ਹਾਂ ਸਕੂਟਰੀ ਤੋਂ ਦੁਕਾਨ ਦੇ ਮੁਲਾਜ਼ਮ ਨਾਲ ਦੁਕਾਨ ਦੀ ਦਿਨ ਭਰ ਦੀ ਵਟਕ ਲੈ ਕੇ ਵਾਪਸ ਜਾ ਰਹੀ ਸੀ ਕਿ ਅਚਾਨਕ ਗੱਡੀ ਤੇ ਆਏ ਚਾਰ ਨੌਜਵਾਨਾਂ ਵੱਲੋਂ ਸਕੂਟਰੀ ਨੂੰ ਰੋਕ ਕੇ ਪਿਸਤੌਲ ਦੀ ਨੋਕ ਤੇ ਕੈਸ਼ ਖੋਹ ਕੇ ਫਰਾਰ ਹੋ ਗਏ।
ਜਾਈਦਾ ਉੱਥੇ ਜਦੋਂ ਗਏ ਤੇ ਪਹਿਲਾਂ ਹੀ ਇਸ ਤਰ੍ਹਾਂ ਸੀਗਾ ਜਿਵੇਂ ਵੇਟ ਕਰਦੇ ਪਏ ਆ। ਜਦੋਂ ਉੱਥੇ ਪਹੁੰਚੇ ਆ ਤੇ ਉਹ ਚਾਰ ਲੜਕਿਆਂ ਚੋਂ ਤਿੰਨ ਲੜਕਿਆਂ ਨੇ ਆ ਕੇ ਮੇਰੇ ਮਦਰ ਦੇ ਉੱਪਰ ਜਿਹੜੀਆਂ ਵੈਪਨ ਸੀਗੇ ਉਹ ਉੱਪਰ ਕਰਤੇ, ਉਹਨਾਂ ਦੇ ਸਾਹਮਣੇ ਤਾਨ ਤੇ, ਔਰ ਇੱਕ ਨੇ ਉੱਥੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਉਹ ਦੇਸੀ ਕੱਟਾ ਸ਼ਾਇਦ ਹੋਣ ਦੇ ਕਰਕੇ, ਕਿਉਂਕਿ ਹਥਿਆਰਾਂ ਦੀ ਪਛਾਣ ਦੇ ਬਾਰੇ ਪੁੱਛਿਆ ਗਿਆ ਤੇ ਉਹ ਲਗਭਗ ਜੋ ਦੱਸਦੇ ਪਏ ਉਹ ਦੇਸੀ ਕੱਟੇ ਵਰਗਾ ਲੱਗਦਾ। ਉਹਦੇ ਉੱਪਰ ਤਾਨਿਆ, ਜਦੋਂ ਚਲਾਉਣ ਦੀ ਕੋਸ਼ਿਸ਼ ਕੀਤੀ, ਚੱਲਿਆ ਨਹੀਂ। ਉਹਦੇ ਬਾਵਜੂਦ ਉਹਨਾਂ ਨੇ ਜਦੋਂ ਕੈਸ਼ ਸਾਰਾ ਖੋਹ ਲਿਆ ਤੇ ਉਹ ਮੇਰੀ ਮਦਰ ਨੇ ਡਰਦੇ ਹੋਏ ਸਾਰਾ ਸਰੈਂਡਰ ਕਰਤਾ ਉਹਨਾਂ ਅੱਗੇ ਕਿ ਲਗਭਗ ਜੇ ਜਾਨ ਬਚਾਉਣੀ ਜਿਹੜੀ ਆ। ਮੰਗ ਤੇ ਇਹੋ ਹੀ ਕਰਾਂਗੇ, ਲਗਭਗ ਅਸੀਂ ਆਪ ਖੁਦ ਸ਼ਹਿਰ ਦੇ ਇੱਕ ਨੁਮਾਇੰਦੇ ਹੋਣ ਦੇ ਨਾਤੇ ਆਮ ਰੂਟੀਨ 'ਚ ਵੀ, ਇਹ ਤਾਂ ਚਲੋ ਆਪਣੇ ਘਰ 'ਚ ਹੀ ਇਹ ਵਾਰਦਾਤ ਹੋ ਗਈ ਆ, ਆਮ ਰੂਟੀਨ 'ਚ ਵੀ ਅਸੀਂ ਸਾਹਿਬ ਅਫਸਰਾਂ ਨੂੰ ਔਰ ਕਈ ਵਾਰੀ ਮਿਲਦੇ ਰਹਿੰਦੇ ਹਾਂ ਕਿ ਜਿਹੜੀਆਂ ਵਾਰਦਾਤਾਂ ਦਿਨ ਬ ਦਿਨ ਵੱਧ ਰਹੀਆਂ। ਉਹ ਲਗਭਗ ਅੱਜ ਤੋਂ ਥੋੜ੍ਹੇ ਦਿਨ ਪਹਿਲਾਂ ਇੱਥੇ ਮੋੜ 'ਤੇ ਇੱਕ ਦੁਕਾਨਦਾਰ ਨੂੰ ਰਾਤ ਜਦੋਂ ਗੱਡੀ 'ਚ ਲੁੱਟ ਕੇ ਉਹ ਲੈ ਗਏ, ਉਸ ਤੋਂ ਬਾਅਦ ਹੋਰ ਵੀ ਵਾਰਦਾਤਾਂ ਹੋ ਰਹੀਆਂ।
ਅਮਾਉਂਟ ਕਿੰਨੀ ਲਗਭਗ?
ਲਗਭਗ ਉਹ ਜਿਹੜੀ ਆ ਸੇਲ ਦੀ ਅਮਾਊਂਟ, ਕਿਉਂਕਿ ਗਿਣੀ ਨਹੀਂ ਸੀ, ਕਿਸੇ ਪੇਮੈਂਟ ਵੀ ਆਈ ਸੀ ਕੋਈ ਲਗਭਗ ਕੁਛ ਸਾਢੇ ਚਾਰ ਪੰਜ ਦੀ ਅਮਾਊਂਟ ਸੀਗੀ।
ਜੋ ਘਟਨਾ ਵਾਪਰੀ ਹੈ, ਇਹ ਤਾਂ ਮਹਿਸੂਸ ਕਰਦੇ ਹਾਂ ਵੀ ਬਹੁਤ ਮਾੜੀ ਗੱਲ ਆ ਵੀ ਸ਼ਰੇਆਮ ਤੇ ਘਟਨਾ ਨੂੰ ਅੰਜਾਮ ਦੇ ਕੇ ਤੇ ਉਹ ਆਦਮੀ ਚਾਰੇ ਦੇ ਚਾਰੇ ਨਿਕਲ ਗਏ ਔਰ ਨੁਕਸਾਨ ਵੀ ਹੋਇਆ, ਲੋਕਾਂ 'ਚ ਸੁਰੱਖਿਆ ਦਾ ਵਾਤਾਵਰਨ ਵੀ ਹੈ।
ਪਤਾ ਜੀ ਕਰਦੇ ਆ ਰਹੇ ਕੀ ਨਾਮ ਦਾ?
ਕਾ ਇਹ ਸਕੂਟਰੀ ਤੇ ਆ ਰਹੇ ਸੀ, ਇਹਨਾਂ ਦੇ ਨਾਲ ਇਹਨਾਂ ਦੇ ਦੁਕਾਨ ਦਾ ਮੁਲਾਜ਼ਮ ਸੀ ਤੇ ਨਾਲ ਉਹ ਚਾਰ ਜਣੇ ਸੀ। ਉਹ ਇੰਡੀਕਾ ਕਾਰ ਕਹਿ ਰਹੇ ਨੇ, ਇੰਡੀਕਾ ਜੋ ਮੁਲਾਜ਼ਮ ਦੱਸ ਰਿਹਾ ਵੀ ਇੰਡੀਕਾ ਕਾਰ 'ਚ ਸੀ। ਆਪਾਂ ਤਾਂ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਇਹਨੂੰ ਕੜੇ ਹੱਥਾਂ ਨਾਲ ਲਵੇ ਔਰ ਕੜੇ ਹੱਥਾਂ ਨਾਲ ਲੈ ਕੇ ਤੇ ਇਹਦੀ ਜਿਹੜੀ ਹੈ ਖੁਲਾਸਾ ਕਰੇ ਤੇ ਨਿਕਟ ਭਵਿੱਖ 'ਚ ਬਟਾਲੇ 'ਚ ਇਹੋ ਜਿਹੀਆਂ ਘਟਨਾ ਨਾ ਵਾਪਰ ਸਕਣ। ਇਹਨਾਂ ਦੇ ਉੱਤੇ ਜਿਹੜੇ ਬੈਡ ਐਲੀਮੈਂਟ ਹੈ, ਇਹਨਾਂ ਦੇ ਉੱਤੇ ਨੱਥ ਪੈਣੀ ਚਾਹੀਦੀ ਹੈ ਔਰ ਇਹ ਕਾਬੂ ਆਉਣੇ ਚਾਹੀਦੇ।
ਦੀ ਘਟਨਾ ਇੱਥੇ ਹੋਈ ਹੈ, ਜਿਹਨੂੰ ਲੱਗਿਆ ਟਰੇਸ ਹੋ ਜਾਏਗਾ। ਅਮਾਉਂਟ ਤਿੰਨ ਚਾਰ ਦੇ ਲਾਗੇ ਚਾਗੇ।
ਇਹ ਪਹਿਲੀਆਂ ਤਾਂ ਜਿਹੜੀਆਂ ਹੋਈਆਂ ਨਾਲ ਟਰੇਸ ਵੀ ਹੋਈ ਜਾ ਰਹੀਆਂ, ਇਹ ਵੀ ਟਰੇਸ ਕਰ ਲਾਂ। ਉਹ ਉਹ ਚੈੱਕ ਕਰਦੇ ਹਾਂ, ਸੀਸੀ ਫੁਟੇਜ ਹੈਗੀਆਂ ਨੇ, ਉਹਦੇ ਤੋਂ ਕਲੂ ਮਿਲੇ ਵੀ ਨੇ ਸਾਨੂੰ ਟਰੇਸ। ਸਰ, ਵੈਪਨ ਉਹਨਾਂ ਕੋਲ ਹੈਗੇ, ਚਾਰ ਬੰਦੇ ਗੱਡੀ 'ਚ ਸੀ, ਜਿਹੜੇ ਸੀਸੀਟੀਵੀ ਫੁਟੇਜ ਤੋਂ ਪਤਾ ਲੱਗਿਆ।
ਬਟਾਲਾ ਤੋਂ ਸੁਖਬੀਰ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।